ਵੌਇਸ ਆਫ Punjab ਸੀਜ਼ਨ 1 ਦੇ ਵਿੱਚ ਇਹਨਾਂ ਨੇ ਪਾਰਟਿਸਿਪੇਟ ਕੀਤਾ ਸੀਗਾ ਤੇ ਦੂਜੇ ਤੀਜੇ ਨੰਬਰ ਤੇ ਆਏ ਸੀਗੇ ਡਿੰਪਲ ਰਾਜਾ ਬਾਈ। ਆਪਦੀ ਗਾਇਕੀ ਦੇ ਨਾਲ ਇਹਨਾਂ ਨੇ ਬਹੁਤ ਸਾਰੇ ਚੰਗੇ ਚੰਗੇ ਕਲਾਕਾਰਾਂ ਨੂੰ ਕੀਲਿਆ ਸੀਗਾ।
ਜਿਵੇਂ ਉਜੜੇ ਹਾਂ ਅਸੀਂ ਉਵੇਂ ਉਜੜੇ ਨਾ ਕੋਈ।
ਪਰ ਅੱਜ ਡਿੰਪਲ ਰਾਜਾ ਬੋਲਣ ਤੋਂ ਵੀ ਅਸਮਰਥ ਹੈ, ਉਹਦੀ ਆਵਾਜ਼ ਵੀ ਨਿਕਲ ਨਹੀਂ ਰਹੀ ਇਸ ਬਿਮਾਰੀ ਦੇ ਕਰਕੇ। ਗੁਰਦਿਆਂ ਦੀ ਸਮੱਸਿਆ, ਗੁਰਦੇ ਫੇਲ ਹੋ ਚੁੱਕੇ ਨੇ, ਡਾਕਟਰ ਜਵਾਬ ਦੇ ਰਹੇ ਨੇ, ਇਲਾਜ ਦੇ ਲਈ ਕੋਈ ਪੈਸਾ ਨਹੀਂ ਹੈਗਾ।
ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਮੇਰੇ ਕੋਲ ਉਹਨਾਂ ਦੇ ਇਲਾਜ ਵਾਸਤੇ ਕੁਛ ਨਹੀਂ ਹੈ। ਮੈਂ ਤੁਹਾਡੇ ਹੱਥ ਜੋੜ ਕੇ ਬੇਨਤੀ ਕਰਦੀ ਕਿ ਉਹਦੀ ਹੈਲਪ ਕਰੋ। ਬਹੁਤ ਇਸ ਟਾਈਮ ਉਹ ਮੁਸੀਬਤ 'ਚ ਹੈ, ਬਹੁਤ ਉਹਦੀ ਹਾਲਤ ਬਹੁਤ ਨਾਜ਼ੁਕ ਬਣੀ ਹੋਈ। ਮੈਨੂੰ ਕਹਿੰਦੇ ਮੈਂ ਨਹੀਂ ਬਚਣਾ, ਤੂੰ ਹੋਰ ਕਿਤੇ ਵਿਆਹ ਕਰਵਾ ਲਈ।
ਵਾਹਿਗੁਰੂ। ਜਦੋਂ ਮਾਸਟਰ ਸਲੀਮ, ਹੰਸਰਾਜ ਹੰਸ, ਰੁਪਿੰਦਰ ਹਾਂਡਾ, ਰੌਸ਼ਨ ਪ੍ਰਿੰਸ, ਮੁਹੰਮਦ ਇਰਸ਼ਾਦ ਵਰਗੇ ਤਗੜੇ ਤਗੜੇ ਸਿੰਗਰਾਂ ਦੇ ਨਾਲ ਉਹ ਸਟੇਜ ਸਾਂਝੀ ਕਰਦਾ ਰਿਹਾ, ਪਰ ਅੱਜ ਇੱਕ ਸਮਾਂ ਆ ਗਿਆ ਉਸ ਵੀਰ ਤੇ ਗਰੀਬੀ ਦਾ ਇੰਨਾ ਹੀ ਜ਼ਿਆਦਾ ਪਹਾੜ ਟੁੱਟ ਗਿਆ, ਬਿਮਾਰੀ ਦਾ ਇੰਨਾ ਹੀ ਜ਼ਿਆਦਾ ਪਹਾੜ ਉਸ ਵੀਰ ਤੇ ਟੁੱਟ ਗਿਆ, ਅੱਜ ਉਹਦੀ ਬਾਤ ਪੁੱਛਣ ਵਾਲਾ ਕੋਈ ਰਿਸ਼ਤੇਦਾਰ ਤੱਕ ਨਹੀਂ ਹੈਗਾ।
ਸਭ ਤੋਂ ਪਹਿਲਾਂ ਮੈਂ ਅਨਾਉਂਸ ਕਰਾਂਗੀ the second runners up of Awaaz Punjab ਦੀ, ਡਿੰਪਲ ਰਾਜਾ।
ਕੋਈ ਆਵਾਜ਼ ਨਹੀਂ ਆ ਰਹੀ, ਖੂਨ ਦੀਆਂ ਉਲਟੀਆਂ ਕਰੀ ਜਾ ਰਹੇ ਆ।
ਖੂਨ ਦੀ ਉਲਟੀ ਕਰ ਰਹੀ ਹੈ, ਉਹਦੀ ਆਵਾਜ਼ ਬਿਲਕੁਲ ਸਾਫ਼ ਨਹੀਂ ਆ ਰਹੀ ਕੁਛ।
ਤੁਸੀਂ ਇੱਕ ਮਿੱਠੀ ਆਵਾਜ਼ ਜਿਹੜੀ ਉਹਨਾਂ ਦੇ ਮੂੰਹੋਂ ਨਿਕਲਦੀ ਸੀ, ਉਹ ਸੁਣਨ ਨੂੰ ਤਰਸਣ।
ਸ਼ਾਇਦ ਕਦੀ ਅੰਦਰ ਦੀ ਆਵਾਜ਼ ਕਦੀ ਨਾ ਸੁਣ।
ਵੀ ਨਾ ਰੋਟੀ ਮੰਗ ਸਕਦੇ ਆ, ਨਾ ਇਹ ਵੀ ਨਹੀਂ ਦੱਸਿਆ ਜਾ ਰਿਹਾ ਵੀ ਮੇਰੇ ਦਰਦ ਹੁੰਦੀ ਹੈ।
ਮੈਨੂੰ ਅੱਜ ਕਹਿ ਰਹੇ ਸੀ ਕਿ ਮੈਨੂੰ ਬਹੁਤ ਉੱਤੋਂ ਪਰੇਸ਼ਾਨੀ ਹੋ ਰਹੀ ਹੈ, ਮੈਨੂੰ ਘਰ ਲੈ ਜਾ, ਮੈਨੂੰ ਨਹੀਂ।
ਤੇ ਵੀਡੀਓ ਦੇ ਕਮੈਂਟਾਂ ਦੇ ਵਿੱਚ ਹਰ ਸਿੰਗਰ ਨੂੰ ਮੈਂਸ਼ਨ ਕਰਨਾ, ਜਿਹੜੇ ਵੀ ਸਿੰਗਰ ਨੂੰ ਤੁਸੀਂ ਪਸੰਦ ਕਰਦੇ ਹੋ, ਜਿਹੜੇ ਵੀ ਸਿੰਗਰ ਦੇ ਤੁਹਾਨੂੰ ਗਾਣੇ ਪਸੰਦ ਨੇ, ਉਹਨੂੰ ਵੀਡੀਓ ਦੇ ਥੱਲੇ ਮੈਂਸ਼ਨ ਕਰ ਦਿਓ ਜੀ। ਅੱਜ ਡਿੰਪਲ ਰਾਜਾ ਨੂੰ ਤੁਹਾਡੀਆਂ ਦੁਆਵਾਂ ਦੀ ਲੋੜ ਹੈ, ਡਿੰਪਲ ਰਾਜਾ ਨੂੰ ਅੱਜ ਤੁਹਾਡੀ ਮਦਦ ਦੀ ਲੋੜ ਹੈ। ਵੌਇਸ ਆਫ Punjab ਸੀਜ਼ਨ 1 ਦੇ ਵਿੱਚ ਇਹਨਾਂ ਨੇ ਪਾਰਟਿਸਿਪੇਟ ਕੀਤਾ ਸੀਗਾ ਤੇ ਦੂਜੇ ਤੀਜੇ ਨੰਬਰ ਤੇ ਆਏ ਸੀਗੇ ਡਿੰਪਲ ਰਾਜਾ ਬਾਈ। ਆਪਦੀ ਗਾਇਕੀ ਦੇ ਨਾਲ ਇਹਨਾਂ ਨੇ ਬਹੁਤ ਸਾਰੇ ਚੰਗੇ ਚੰਗੇ ਕਲਾਕਾਰਾਂ ਨੂੰ ਕੀਲਿਆ ਸੀਗਾ, ਆਪਦੇ ਸੁਰਾਂ ਦੇ ਅਧੀਨ ਕਰ ਲਿਆ ਸੀ ਉਹਨਾਂ ਨੂੰ। ਪਰ ਅੱਜ ਡਿੰਪਲ ਰਾਜਾ ਬੋਲਣ ਤੋਂ ਵੀ ਅਸਮਰਥ ਹੈ, ਉਹਦੀ ਆਵਾਜ਼ ਵੀ ਨਿਕਲ ਨਹੀਂ ਰਹੀ ਇਸ ਬਿਮਾਰੀ ਦੇ ਕਰਕੇ। ਗੁਰਦਿਆਂ ਦੀ ਸਮੱਸਿਆ, ਗੁਰਦੇ ਫੇਲ ਹੋ ਚੁੱਕੇ ਨੇ, ਡਾਕਟਰ ਜਵਾਬ ਦੇ ਰਹੇ ਨੇ, ਇਲਾਜ ਦੇ ਲਈ ਕੋਈ ਪੈਸਾ ਨਹੀਂ ਹੈਗਾ।
ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਮੇਰੇ ਕੋਲ ਉਹਨਾਂ ਦੇ ਇਲਾਜ ਵਾਸਤੇ ਕੁਛ ਨਹੀਂ ਹੈ। ਮੈਂ ਤੁਹਾਡੇ ਹੱਥ ਜੋੜ ਕੇ ਬੇਨਤੀ ਕਰਦੀ ਕਿ ਉਹਦੀ ਹੈਲਪ ਕਰੋ। ਬਹੁਤ ਇਸ ਟਾਈਮ ਉਹ ਮੁਸੀਬਤ 'ਚ ਹੈ, ਬਹੁਤ ਉਹਦੀ ਹਾਲਤ ਬਹੁਤ ਨਾਜ਼ੁਕ ਬਣੀ ਹੋਈ। ਮੈਨੂੰ ਕਹਿੰਦੇ ਮੈਂ ਨਹੀਂ ਬਚਣਾ, ਤੂੰ ਹੋਰ ਕਿਤੇ ਵਿਆਹ ਕਰਵਾ ਲਈ।
ਵਾਹਿਗੁਰੂ।
ਇੱਕ ਸਮਾਂ ਸੀਗਾ ਬਾਈ ਡਿੰਪਲ ਰਾਜਾ ਦਾ, ਇਹ ਉਹਨਾਂ ਦੀ ਪਤਨੀ ਹੈ, ਜਦੋਂ ਮਾਸਟਰ ਸਲੀਮ, ਹੰਸਰਾਜ ਹੰਸ, ਰੁਪਿੰਦਰ ਹਾਂਡਾ, ਰੌਸ਼ਨ ਪ੍ਰਿੰਸ, ਮੁਹੰਮਦ ਇਰਸ਼ਾਦ ਵਰਗੇ ਤਗੜੇ ਤਗੜੇ ਸਿੰਗਰਾਂ ਦੇ ਨਾਲ ਉਹ ਸਟੇਜ ਸਾਂਝੀ ਕਰਦਾ ਰਿਹਾ। ਪਰ ਅੱਜ ਇੱਕ ਸਮਾਂ ਆ ਗਿਆ ਉਸ ਵੀਰ ਤੇ ਗਰੀਬੀ ਦਾ ਇੰਨਾ ਹੀ ਜ਼ਿਆਦਾ ਪਹਾੜ ਟੁੱਟ ਗਿਆ, ਬਿਮਾਰੀ ਦਾ ਇੰਨਾ ਹੀ ਜ਼ਿਆਦਾ ਪਹਾੜ ਉਸ ਵੀਰ ਤੇ ਟੁੱਟ ਗਿਆ, ਅੱਜ ਉਹਦੀ ਬਾਤ ਪੁੱਛਣ ਵਾਲਾ ਕੋਈ ਰਿਸ਼ਤੇਦਾਰ ਤੱਕ ਨਹੀਂ ਹੈਗਾ ਗਾ। ਤੁਸੀਂ ਦੱਸ ਰਹੇ ਸੀ ਗੁਰਦਿਆਂ ਦੀ ਵੀ ਸਮੱਸਿਆ, ਇੱਕ ਗਲੇ ਦੀ ਵੀ ਟੀਬੀ ਹੈ।
ਹਾਂਜੀ, ਗਲੇ ਦੀ ਟੀਬੀ।
ਗਲੇ ਤੇ ਬਹੁਤ ਵੱਡਾ ਇੱਕ ਫੋੜਾ ਹੋਇਆ।
ਟੀਬੀ ਕਰਕੇ ਹੋਇਆ।
ਵੀ ਗਲੇ ਦੀ ਟੀਬੀ ਹੋ ਗਈ, ਇੱਕ ਮਿੱਠੀ ਸੁਰੀਲੀ ਆਵਾਜ਼ ਉਹਨਾਂ ਦੀ ਖਤਮ ਹੋ ਗਈ। ਅੱਜ ਆਵਾਜ਼ ਵੀ ਨਹੀਂ ਨਿਕਲਦੀ, ਮੂੰਹ ਦੇ ਵਿੱਚੋਂ ਖੂਨ ਆ ਰਿਹਾ ਉਹਨਾਂ ਦੇ ਵਾਰ-ਵਾਰ।
ਕੁਛ ਏਦਾਂ ਆਵਾਜ਼ ਬਿਲਕੁਲ ਉਹਨਾਂ ਦੀ ਨਹੀਂ ਆ ਰਹੀ ਇਸ ਤੇ।
ਕੋਈ ਆਵਾਜ਼ ਨਹੀਂ ਆ ਰਹੀ, ਖੂਨ ਦੀਆਂ ਉਲਟੀਆਂ ਕਰੀ ਜਾ ਰਹੇ ਆ।
ਹਾਂਜੀ, ਖੂਨ ਦੀ ਉਲਟੀ ਕਰ ਰਹੀ ਹੈ, ਉਹਨਾਂ ਦੀ ਆਵਾਜ਼ ਬਿਲਕੁਲ ਸਾਫ਼ ਨਹੀਂ ਆ ਰਹੀ ਕੁਛ।
ਤੁਸੀਂ ਇੱਕ ਮਿੱਠੀ ਆਵਾਜ਼ ਨੂੰ ਜਿਹੜੀ ਉਹਨਾਂ ਦੇ ਮੂੰਹੋਂ ਨਿਕਲਦੀ ਸੀ, ਉਹ ਸੁਣਨ ਨੂੰ ਤਰਸਣ।
ਸ਼ਾਇਦ ਕਦੀ ਅੰਦਰ ਦੀ ਆਵਾਜ਼ ਕਦੀ ਨਾ ਸੁਣ।
ਵੀ ਇੱਕ ਸਮਾਂ ਸੀ ਉਹਦੀ ਮਿੱਠੀ ਆਵਾਜ਼ ਦੇ ਤੁਸੀਂ ਵੀ ਚਲੋ ਹੋਵੋਗੇ, ਤੁਹਾਡੀ ਵੀ ਉਹਨਾਂ ਨਾਲ ਰੂਹ ਜੁੜੀ ਹੋਊਗੀ ਮਿੱਠੀ ਆਵਾਜ਼ ਦੇ ਕਰਕੇ, ਪਰ ਅੱਜ ਜਿਹੜੀ ਉਹਨਾਂ ਦੀ ਆਵਾਜ਼ ਹੀ ਨਿਕਲਣੋਂ ਬੰਦ ਹੋ ਗਈ।
ਹਾਂਜੀ, ਬਿਲਕੁਲ ਉਹਨਾਂ ਗਲੇ ਦੀ ਟੀਬੀ ਕਰਕੇ ਸਾਰੀ ਆਵਾਜ਼ ਬੋਲਿਆ ਵੀ ਨਹੀਂ ਜਾ ਰਿਹਾ ਉਹਨਾਂ ਕੋਲ ਅੱਜ ਸੇ।
ਬੋਲਿਆ ਨਹੀਂ ਜਾ ਰਿਹਾ, ਵੀ ਨਾ ਰੋਟੀ ਮੰਗ ਸਕਦੇ ਆ, ਨਾ ਇਹ ਵੀ ਨਹੀਂ ਦੱਸਿਆ ਜਾ ਰਿਹਾ ਵੀ ਮੇਰੇ ਦਰਦ ਹੁੰਦੀ ਹੈ।
ਨਹੀਂ, ਮੈਨੂੰ ਅੱਜ ਕਹਿ ਰਹੇ ਸੀ ਕਿ ਮੈਨੂੰ ਬਹੁਤ ਉੱਤੋਂ ਪਰੇਸ਼ਾਨੀ ਹੋ ਰਹੀ ਹੈ, ਮੈਨੂੰ ਘਰ ਲੈ ਜਾ, ਮੈਨੂੰ ਨਹੀਂ।
ਹੱਥ ਜੋੜ ਕੇ ਬੇਨਤੀ ਆ ਬਈ 10, 20, 50, 100 ਜਿੰਨਾ ਕਰ ਸਕਦੇ ਹੋ ਉਹ ਤਾਂ ਤੁਸੀਂ ਕਰਿਓ ਕਰਿਓ, ਤੇ ਵੀਡੀਓ ਦੇ ਕਮੈਂਟਾਂ ਦੇ ਵਿੱਚ ਹਰ ਸਿੰਗਰ ਨੂੰ ਮੈਂਸ਼ਨ ਕਰਨਾ, ਜਿਹੜੇ ਵੀ ਸਿੰਗਰ ਨੂੰ ਤੁਸੀਂ ਪਸੰਦ ਕਰਦੇ ਹੋ, ਜਿਹੜੇ ਵੀ ਸਿੰਗਰ ਦੇ ਤੁਹਾਨੂੰ ਗਾਣੇ ਪਸੰਦ ਨੇ, ਉਹਨੂੰ ਵੀਡੀਓ ਦੇ ਥੱਲੇ ਮੈਂਸ਼ਨ ਕਰ ਦਿਓ ਜੀ, ਤੇ ਸਾਨੂੰ ਵੀ ਪਤਾ ਲੱਗੇ ਵੀ ਐਡੇ ਵੱਡੇ ਸਿੰਗਰਾਂ ਨਾਲ ਉਹਨਾਂ ਨੇ ਕੰਮ ਕੀਤਾ, ਕਿ ਸਿੰਗਰ ਉਹਦੀ ਮਦਦ ਦੇ ਲਈ ਅੱਗੇ ਆਉਣਗੇ ਕਿ ਨਹੀਂ ਆਉਣਗੇ। ਹੱਥ ਜੋੜ ਕੇ ਬੇਨਤੀ ਹੈ ਬਈ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਦੁਬਾਰਾ ਫਿਰ ਨਾਂ ਲੈਣਾ ਜਿਨ੍ਹਾਂ ਨੇ ਇਸ ਵੀਰ ਨਾਲ ਸਟੇਜਾਂ ਸਾਂਝੀਆਂ ਕੀਤੀਆਂ ਨੇ: ਮਾਸਟਰ ਸਲੀਮ ਜੀ, ਹੰਸਰਾਜ ਹੰਸ ਜੀ, ਸਚਿਨ ਅਹੂਜਾ ਜੀ, ਰੁਪਿੰਦਰ ਹਾਂਡਾ, ਰੌਸ਼ਨ ਪ੍ਰਿੰਸ, ਮੁਹੰਮਦ ਇਰਸ਼ਾਦ, ਹੋਰ ਵੀ ਨਾਮੀ ਕਲਾਕਾਰ ਜਿਨ੍ਹਾਂ ਦੀਆਂ ਫਿਲਮਾਂ ਤੱਕ ਵੀ ਆਈਆਂ ਹੋਈਆਂ ਨੇ, ਉਹਨਾਂ ਨਾਲ ਇਹਨਾਂ ਨੇ ਸਟੇਜ ਸਾਂਝੀ ਕੀਤੀ ਹੈ। ਉਹਨਾਂ ਤੱਕ ਪਹੁੰਚਾ ਦਿਓ, ਸ਼ਾਇਦ ਉਹਨਾਂ ਨੂੰ ਪਤਾ ਹੀ ਨਾ ਹੋਵੇ ਵੀ ਇਹ ਇਸ ਹਾਲਾਤ 'ਚ ਪਿਆ। ਜੇ ਉਹਨਾਂ ਤੱਕ ਵੀਡੀਓ ਪਹੁੰਚਦੀ ਕਰ ਦੋਗੇ, ਉਹਨਾਂ ਨੂੰ ਪਤਾ ਲੱਗ ਜੂਗਾ ਵੀ ਉਹਨਾਂ ਦਾ ਸਾਥੀ ਅੱਜ ਕੱਖੋਂ ਹੌਲਾ ਹੋਇਆ ਹੋਇਆ, ਇਲਾਜ ਦੇ ਲਈ ਪੈਸਾ ਨਹੀਂ ਹੈਗਾ, ਤੇ ਤੁਹਾਡਾ ਇੱਕ ਸ਼ੇਅਰ ਉਹਨਾਂ ਕੋਲੇ ਜਦੋਂ ਪਹੁੰਚੂਗੀ ਇਹ ਵੀਡੀਓ ਤੇ ਇਸ ਵੀਰ ਦੀ ਮਦਦ ਹੋ ਸਕਦੀ। ਬਈ ਰੱਬ ਤੋਂ ਡਰੋ, ਇੱਕ ਬਿਮਾਰੀ ਸਾਰਾ ਕੁਝ, ਸਾਰਾ ਘਰ ਖਤਮ ਕਰ ਸਕਦੀ ਹੈ, ਸਿਰਫ ਇੱਕ ਬਿਮਾਰੀ। ਉਸ ਰੱਬ ਤੋਂ ਡਰੋ, ਇਨਸਾਨੀਅਤ ਤੇ ਵਿਸ਼ਵਾਸ ਰੱਖੋ, ਇਨਸਾਨਾਂ ਦੀ ਮਦਦ ਕਰੋ। ਜੇ ਕੋਈ ਗਰੀਬ ਟੱਕਰਦਾ ਕਦੇ ਵੀ ਮੂੰਹ ਨਾ ਮੋੜੋ ਉਹਨਾਂ ਤੋਂ, ਕਿਉਂਕਿ ਹਾਲਾਤਾਂ ਦਾ ਕਿਸੇ ਦਾ ਕੋਈ ਪਤਾ ਨਹੀਂ, ਕਿਸੇ ਦੇ ਲਈ ਸਦਾ ਦਾ ਰਾਜ ਨਹੀਂ ਹੈਗਾ, ਕਿਸੇ ਦੀ ਜ਼ਿੰਦਗੀ ਦੇ ਵਿੱਚ ਸਦਾ ਦਾ ਰਾਜ ਨਹੀਂ ਆ ਸਕਦਾ। ਇੱਕ ਸਮਾਂ ਹੁੰਦਾ ਜਦੋਂ ਬੰਦਾ ਰਾਜਾ ਹੁੰਦਾ, ਇੱਕ ਸਮਾਂ ਆਉਂਦਾ ਜਦੋਂ ਪਰਮਾਤਮਾ ਉਸੇ ਰਾਜੇ ਨੂੰ ਫਕੀਰ ਬਣਾ ਦਿੰਦਾ। ਤਾਂ ਮੈਂ ਕੋਈ ਬੱਚਾ ਨਹੀਂ ਹੈਗਾ, ਕੋਈ ਔਲਾਦ ਦਾ ਸੁੱਖ ਵੀ ਨਹੀਂ ਮਿਲਿਆ ਬਾਈ ਨੂੰ, ਔਲਾਦ ਵੀ ਹੈ ਨਹੀਂ ਉਹਨਾਂ ਦੇ ਕੋਲੇ, ਦੋਨੋਂ ਜੀ ਇੱਕ ਦੂਜੇ ਦਾ ਸਹਾਰਾ ਨੇ।
ਘਰ ਦੇ ਵਿੱਚ ਕੋਈ ਔਲਾਦ ਨਹੀਂ, ਦੋਨੋਂ ਜੀ ਇੱਕ ਦੂਜੇ ਦਾ ਸਹਾਰਾ ਨੇ ਤੇ ਇਹਨਾਂ ਦਾ ਜਿਹੜਾ ਸਹਾਰਾ ਟੁੱਟਣ ਨਾ ਦਿਓ, ਇਸ ਭੈਣ ਦਾ ਸਹਾਰਾ ਟੁੱਟਣ ਨਾ ਦਿਓ। ਇਹਨੂੰ ਬਹੁਤ ਜ਼ਿਆਦਾ ਪੈਸਿਆਂ ਦੀ ਲੋੜ ਹੈ। ਜਿਹੜਾ ਖਰਚਾ ਹੈ ਉਹ 3 3.5 ਲੱਖ ਰੁਪਏ ਦਾ ਖਰਚਾ ਹੈ। ਤੇ ਅੱਜ ਦੇ ਜਿਹੜੇ ਹਾਲਾਤ ਨੇ, ਤੁਸੀਂ ਦੱਸ ਰਹੇ ਸੀ ਵੀ ਅੱਜ ਘਰੇ ਆਟਾ ਵੀ ਹੈ ਨਹੀਂਗਾ। ਸੋਚਿਆ ਸੀ ਭੈਣੇ ਕਦੇ?
ਇਲਾਜ ਵਿੱਚ ਚਲਾ ਗਿਆ, ਜੋ ਵੀ ਇਹਨਾਂ ਨੇ ਕੀਤਾ ਸਾਰਾ ਕੁਝ ਇਹਨਾਂ ਦੇ ਇਲਾਜ ਵਿੱਚ ਚਲਾ ਗਿਆ।
ਭੈਣੇ, ਸੋਚਿਆ ਸੀ ਕਦੇ ਇਹ ਵੀ ਸਮਾਂ ਆ ਸਕਦਾ?
ਸੋਚਿਆ ਨਹੀਂ ਸੀ।
ਇੱਕ ਲੱਖਪਤੀ ਬੰਦਾ ਅੱਜ ਰੋਡ ਤੇ ਆਇਆ ਹੋਇਆ, ਕਦੇ ਇਦਾਂ ਦਾ ਸੋਚਿਆ ਨਹੀਂ, ਸਿਰਫ ਇੱਕ ਬਿਮਾਰੀ ਦੇ ਕਰਕੇ ਵੀ ਇੱਕ ਬਿਮਾਰੀ।
ਸਿਰਫ ਇਲਾਜ ਕਰਕੇ ਕਿ ਸਾਡੇ ਕੋਲ ਪੈਸਾ ਨਹੀਂ ਹੈ, ਮੇਰਾ ਇਲਾਜ ਨਹੀਂ ਹੋ ਸਕਦਾ, ਤੂੰ ਘਰ ਲੈ ਚੱਲ ਮੈਨੂੰ।
ਭੈਣੇ, ਡਾਕਟਰ ਕਹਿੰਦੇ ਨੇ ਵੀ ਠੀਕ ਹੋ ਜਾਣਗੇ ਜੇ ਸੰਗਤ ਮਦਦ ਕਰੇ।
ਹਾਂਜੀ, ਉਹ ਕਹਿੰਦੇ ਕਿ 3 3.5 ਲੱਖ ਦਾ ਖਰਚਾ ਹੈਗਾ ਹੈ, ਪਰ ਮੈਂ ਕਿੱਥੋਂ ਕਰਾਂ, ਮੈਂ ਨਹੀਂ ਕਰ ਸਕਦੀ ਇਸ ਕਰਕੇ।
ਵੀ ਠੀਕ ਹੋ ਸਕਦੇ ਜੇ ਕੋਈ ਮਦਦ।
ਹਾਂਜੀ, ਠੀਕ ਹੋ ਸਕਦੇ ਆ ਜੇ ਕੋਈ ਮਦਦ ਕਰ ਦੇਵੇ।
ਹਾਲੇ ਵੀਰ ਦੇ ਸਿਰਫ 2 ਡਾਇਲਸਿਸ ਹੋਏ ਆ, ਹਾਲੇ ਆਪਾਂ ਉਹਨੂੰ ਬਚਾ ਸਕਦੇ ਆ, ਉਹਨੂੰ ਨਵੀਂ ਜ਼ਿੰਦਗੀ ਦੇ ਸਕਦੇ ਆ। ਟੀਬੀ ਦੀ ਦਵਾਈ ਚੱਲੂਗੀ, ਟੀਬੀ ਨਾਲ ਠੀਕ ਹੋ ਜਾਊਗਾ, ਪਰ ਉਹਨੂੰ ਇਲਾਜ ਪੂਰਾ ਵਧੀਆ ਚਾਹੀਦਾ ਤੇ ਪੂਰੇ ਵਧੀਆ ਇਲਾਜ ਦੇ ਲਈ ਪੈਸੇ ਬਹੁਤ ਲੱਗਣੇ ਨੇ ਤੇ ਉਹ ਪੈਸੇ ਕਿੱਦਾਂ ਸੰਭਵ ਹੋ ਸਕਦੇ ਆ? ਜੇ ਤੁਸੀਂ ਵੀਡੀਓ ਨੂੰ ਸ਼ੇਅਰ ਕਰ ਦੋਗੇ ਤੇ ਬਾਈ ਦੀ ਮਦਦ ਦੇ ਲਈ ਅੱਗੇ ਜ਼ਰੂਰ ਆਓ। ਇਹਦੀ ਮਦਦ ਦੇ ਲਈ ਇਹਦੇ ਸਿਰ ਤੇ ਹੱਥ ਜ਼ਰੂਰ ਰੱਖ ਦਿਓ ਵੀ ਤਾਂ ਕਿ ਆਪਦੇ ਜਿਹੜੇ ਪਤੀ ਦਾ ਜਿਹੜਾ ਇਲਾਜ ਕਰਵਾ ਸਕੇ ਤੇ ਉਹਦੀ ਜ਼ਿੰਦਗੀ ਜਿਹੜੀ ਵਾਪਸ ਲਿਆਵੇ, ਕਿਉਂਕਿ ਉਹ ਵੀਰ ਹੁਣ ਜਿਉਣ ਦੀਆਂ ਸਾਰੀਆਂ ਜਿਹੜੀਆਂ ਉਹ ਆਪਦੀਆਂ ਉਮੀਦਾਂ ਉਹ ਖੋ ਬੈਠਾ, ਕਿਉਂਕਿ ਉਹਨੂੰ ਪਤਾ ਹੁਣ ਮੇਰੇ ਕੋਲੇ ਪੈਸਾ ਮੁੱਕ ਗਿਆ। ਪਰ ਜਦੋਂ ਉਮੀਦ ਖਤਮ ਹੋ ਜਾਂਦੀ ਆ, ਉਦੋਂ ਵਾਹਿਗੁਰੂ ਸਾਥ ਦਿੰਦਾ, ਉਦੋਂ ਸੰਗਤ ਸਾਥ ਦਿੰਦੀ ਆ। ਉਹਦੀ ਉਮੀਦ ਜਗਾ ਦਿਓ ਜਿਉਣ ਦੀ, ਕਿਉਂਕਿ ਉਹ ਆਪਦੀ ਉਮੀਦ ਪੂਰੀ ਤਰ੍ਹਾਂ ਖਤਮ ਕਰੀ ਬੈਠਾ। ਹੱਥ ਜੋੜ ਬੇਨਤੀ ਹੈ ਬਾਈ, ਮਦਦ ਦੇ ਲਈ ਅੱਗੇ ਜ਼ਰੂਰ ਆਇਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਸਾਰਿਆਂ ਦਾ ਬੜਾ ਧੰਨਵਾਦ ਸਾਰਿਆਂ ਨੂੰ।